ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟਾਸਕ ਤਿਆਰ ਕਰਦੇ ਹੁੰਦੇ ਆ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ, ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਬਾਕੀਆਂ ਦਾ ਭਲਾ ਹੋ ਸਕੇ। ਚਲੋ ਹੁਣ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਟਰਾਇਲ ਪੈਰਾ ਬੋਲਦੇ ਆ ਪਹਿਲਾਂ, ਰੈਡੀ ਹੋ ਜਾਓ ਉਹਦੇ ਲਈ। ਰੈਡੀ। ਪ੍ਰਿੰਸੀਪਲ ਤਖਤ ਸਿੰਘ ਜ਼ਿੰਦਗੀ ਦੇ ਰੋਣੇ ਰੋਣ ਵਾਲਾ ਕਵੀ ਨਹੀਂ ਹੈ, ਸਗੋਂ ਜੀਵਨ ਦੇ ਸਭ ਰੰਗਾਂ ਨੂੰ ਹੀ ਆਪਣੀ ਰਚਨਾ ਵਿੱਚ ਪਰੋ ਕੇ ਪਾਠਕਾਂ ਦੇ ਸਨਮੁਖ ਪੇਸ਼ ਕਰਨ ਵਾਲਾ ਸੁਜਿੰਦ ਕਵੀ ਹੈ। ਡੰਡੀ। ਨਵੀਆਂ ਸੋਚਾਂ ਦੇ ਰੂਬਰੂ ਖਲੋਤਾ ਉਹ ਪੁਰਾਤਨ ਪੰਥੀ ਸ਼ਾਇਰ ਨਹੀਂ, ਸਗੋਂ ਹਰ ਪੱਖੋਂ ਹੀ ਅਗਰਗਾਮੀ ਹੈ। ਡੰਡੀ। ਲਓ ਜੀ, ਤੁਹਾਡਾ ਟਰਾਇਲ ਪੈਰਾ ਹੋ ਗਿਆ ਕੰਪਲੀਟ। ਇਹਦੀ ਪੰਜਾਬੀ ਨਹੀਂ ਮਿਲੂ ਤੁਹਾਨੂੰ, ਪ੍ਰੋਪਰ ਪੈਰੇ ਦੀ ਪੰਜਾਬੀ ਮਿਲੂਗੀ ਤੇ ਆਪਾਂ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਹਾਂਜੀ, ਰੈਡੀ ਹੋ? ਰੈਡੀ। ਪਰਲੋ ਤੋਂ ਭਾਵ ਹੈ ਕਿ ਸੰਸਾਰ ਦਾ ਅੰਤ ਜਾਂ ਮਹਾਂਵਿਨਾਸ਼। ਡੰਡੀ। ਉਰਦੂ ਵਿੱਚ ਇਸ ਨੂੰ ਕਿਆਮਤ ਆਖਿਆ ਜਾਂਦਾ ਹੈ, ਜਿਸ ਦਾ ਅਰਥ ਹੈ ਸਮੁੱਚੀ ਦੁਨੀਆ ਦਾ ਵਿਨਾਸ਼ ਹੋਣਾ ਅਤੇ ਬਾਅਦ ਵਿੱਚ ਫਿਰ ਤੋਂ ਨਵੀਂ ਦੁਨੀਆ ਦੀ ਸ਼ੁਰੂਆਤ ਹੋਣਾ। ਡੰਡੀ। ਵੱਖ-ਵੱਖ ਧਾਰਮਿਕ ਧਾਰਨਾਵਾਂ ਅਨੁਸਾਰ ਜਾਂ ਲੋਕ ਕਥਾਵਾਂ ਅਨੁਸਾਰ ਇਸ ਨੂੰ ਧਰਤੀ ਦੇ ਕੁੱਲ ਮਨੁੱਖੀ ਸੱਭਿਅਤਾ ਸਮੇਤ ਸਮੂਹ ਜੀਵਾਂ ਦਾ ਸਰਬਨਾਸ਼ ਦੇ ਤੌਰ ਉੱਤੇ ਜਾਣਿਆ ਜਾਂਦਾ ਹੈ। ਡੰਡੀ। ਵਿਗਿਆਨੀ ਹੁਣ ਤੱਕ ਵਾਪਰੀਆਂ ਪਰਲੋ ਦੀਆਂ ਘਟਨਾਵਾਂ ਨੂੰ ਸਿੱਧ ਕਰਨ ਲਈ ਪਥਰਾਟਾਂ, ਧਰਤੀ ਦੀਆਂ ਤਹਿਆਂ ਵਿੱਚ ਸੂਖਮ ਤੱਤਾਂ ਦੀ ਮੌਜੂਦਗੀ ਅਤੇ ਪੁਰਾਣੀਆਂ ਚੱਟਾਨਾਂ ਦੀ ਉਮਰ ਦੀਆਂ ਤਕਨੀਕਾਂ ਨੂੰ ਸਬੂਤ ਵਜੋਂ ਪੇਸ਼ ਕਰਦੇ ਹਨ। ਡੰਡੀ। ਵਿਗਿਆਨੀਆਂ ਅਨੁਸਾਰ ਵੱਖ-ਵੱਖ ਸਮਿਆਂ ਉੱਤੇ ਹੁਣ ਤੱਕ ਪੰਜ ਵਾਰ ਧਰਤੀ ਉੱਤੇ ਪਰਲੋ ਆ ਚੁੱਕੀ ਹੈ। ਡੰਡੀ। ਸਭ ਤੋਂ ਪਹਿਲੀ ਪਰਲੋ ਕਰੀਬ 44 ਕਰੋੜ ਸਾਲ ਪਹਿਲਾਂ ਵਾਪਰੀ ਸੀ। ਡੰਡੀ। ਇਸ ਘਟਨਾ ਦੌਰਾਨ ਧਰਤੀ ਦੀਆਂ ਪਲੇਟਾਂ ਵਿੱਚ ਆਈਆਂ ਤਬਦੀਲੀਆਂ ਅਤੇ ਵਾਤਾਵਰਨ ਵਿੱਚ ਆਏ ਬਦਲਾਅ ਕਰਕੇ ਸਮੁੰਦਰਾਂ ਦੇ ਪਾਣੀ ਨੇ ਜ਼ਮੀਨੀ ਤਲ ਉੱਤੇ ਹੜ੍ਹ ਲੈ ਆਂਦੇ ਸਨ ਡੰਡੀ। ਇਸ ਨਾਲ ਧਰਤੀ ਦੇ ਸਮੂਹ ਜੀਵਾਂ ਦੇ 71% ਦੇ ਕਰੀਬ ਜੀਵ ਨਸ਼ਟ ਹੋ ਗਏ ਸਨ ਡੰਡੀ। ਦੂਜੀ ਪਰਲੋ ਕਰੀਬ 37 ਕਰੋੜ ਸਾਲ ਪਹਿਲਾਂ ਆਈ ਸੀ ਡੰਡੀ। ਜ਼ਮੀਨੀ ਖੁਰਾਕੀ ਤੱਤਾਂ ਦੇ ਰੁੜ੍ਹ ਕੇ ਸਮੁੰਦਰ ਵਿੱਚ ਮਿਲ ਜਾਣ ਨੂੰ ਇਸ ਦਾ ਵੱਡਾ ਕਾਰਨ ਦੱਸਿਆ ਗਿਆ ਹੈ ਡੰਡੀ। ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ। ਰੈਡੀ। ਬਾਣੀ ਪਿਆਰੀ ਜਿਹੀ ਮਾਸੂਮ ਜਿਹੀ ਕੁੜੀ ਮੇਰੀ ਕਲਾਸ ਦੀ ਸਭ ਤੋਂ ਹੱਸਮੁੱਖ ਕੁੜੀ ਹਰ ਵਕਤ ਹੱਸਦੀ ਰਹਿੰਦੀ ਡੰਡੀ। ਉਸ ਦੇ ਹਾਸੇ ਨਾਲ ਕਲਾਸ ਦਾ ਕਮਰਾ ਗੂੰਜ ਜਾਂਦਾ ਡੰਡੀ। ਕਈ ਵਾਰ ਮੈਂ ਉਸ ਨੂੰ ਝਿੜਕ ਵੀ ਦਿੰਦੀ, ਇੰਨਾ ਉੱਚੀ ਨਾ ਹੱਸਿਆ ਕਰ, ਪਰ ਕਈ ਦਿਨਾਂ ਤੋਂ ਮੈਂ ਉਸ ਦੇ ਹਾਸੇ ਨੂੰ ਯਾਦ ਕਰ ਰਹੀ ਸੀ ਡੰਡੀ। ਉਹ ਸਕੂਲ ਨਹੀਂ ਸੀ ਆ ਰਹੀ। ਮੈਂ ਅੱਜ ਜਾ ਕੇ ਬੱਚਿਆਂ ਤੋਂ ਪੁੱਛਾਂਗੀ ਕਿ ਬਾਣੀ ਨੂੰ ਕੀ ਹੋਇਆ ਪ੍ਰਸ਼ਨ ਚਿੰਨ੍ਹ। ਉਹ ਸਕੂਲ ਕਿਉਂ ਨਹੀਂ ਆ ਰਹੀ ਪ੍ਰਸ਼ਨ ਚਿੰਨ੍ਹ। ਮੈਂ ਸੋਚਦੀ ਕਲਾਸ ਵੱਲ ਜਾ ਹੀ ਰਹੀ ਸੀ ਕਿ ਅਚਾਨਕ ਮੇਰੀ ਨਜ਼ਰ ਸਾਹਮਣੇ ਪਏ ਡੈਸਕ ਉੱਪਰ ਪਈ ਡੰਡੀ। ਮੈਨੂੰ ਲੱਗਿਆ ਬਾਣੀ ਬੈਠੀ ਹੈ ਡੰਡੀ। ਮੈਂ ਕੋਲ ਜਾ ਕੇ ਵੇਖਿਆ, ਉਹ ਬਾਣੀ ਹੀ ਸੀ ਡੰਡੀ। ਮੈਂ ਹੈਰਾਨ ਸੀ, ਬਾਣੀ ਉਹ ਵੀ ਗੁੰਮ-ਸੁੰਮ ਅਤੇ ਚੁੱਪਚਾਪ, ਨਾ ਮੈਨੂੰ ਵਿਸ਼ ਕੀਤਾ ਡੰਡੀ। ਮੈਂ ਉਸ ਨੂੰ ਪੁੱਛਿਆ, ਬਾਣੀ ਠੀਕ ਤਾਂ ਹੈ ਪ੍ਰਸ਼ਨ ਚਿੰਨ੍ਹ। ਮੇਰੇ ਕੁਝ ਹੋਰ ਕਹਿਣ ਤੋਂ ਪਹਿਲਾਂ ਹੀ ਉਹ ਮੈਨੂੰ ਘੁੱਟ ਕੇ ਜੱਫੀ ਪਾ ਕੇ ਰੋਣ ਲੱਗ ਪਈ ਡੰਡੀ। ਸ਼ਾਇਦ ਉਸ ਦੇ ਸ਼ਬਦ ਹੰਝੂ ਬਣ ਕੇ ਵਹਿਣ ਲੱਗੇ ਡੰਡੀ। ਉਸ ਨੇ ਕੰਬਦੇ ਬੋਲਾਂ ਨਾਲ ਕਿਹਾ, ਮੈਡਮ ਜੀ, ਮੇਰੇ ਪਾਪਾ ਦੀ ਮੌਤ ਹੋ ਗਈ ਹੈ ਡੰਡੀ। ਮੈਂ ਵੀ ਸੁਣ ਕੇ ਸੁੰਨ ਜਿਹੀ ਹੋ ਗਈ ਡੰਡੀ। ਉਸ ਨੇ ਦੱਸਿਆ ਕਿ ਪਾਪਾ ਕਹਿ ਕੇ ਗਏ ਸੀ।
ਹਾਂਜੀ, ਤੁਹਾਡੇ ਦੋਨੇ ਪੈਰੇ ਹੋ ਗਏ ਤੇ ਆਪਦੇ ਵਿਸ਼ਵਾਸ ਨਾਲ ਤੇ ਇਮਾਨਦਾਰੀ ਨਾਲ ਕਰਿਓ। ਧੰਨਵਾਦ ਜੀ।